ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ। ਅੱਜ ਨਵੇਂ ਸਾਲ ਦਾ ਪਹਿਲਾ ਦਿਨ ਆ। ਉਮੀਦ ਕਰਦੇ ਹਾਂ ਕਿ ਨਵਾਂ ਸਾਲ ਸਾਰਿਆਂ ਲਈ ਵਧੀਆ ਰਹੇ, ਖੁਸ਼ੀਆਂ ਵਾਲਾ ਰਹੇ, ਹਰ ਇੱਕ ਦੇ ਲਈ, ਫਾਰਮਰਾਂ ਲਈ, ਹਰ ਇੱਕ ਦੇ ਲਈ। ਔਰ ਅੱਜ ਆਪਾਂ ਜਿਹੜਾ ਨਵੀਂ ਵੀਡੀਓ ਆਪਾਂ ਤੁਹਾਨੂੰ ਪਾ ਰਹੇ ਹਾਂ, ਜਿਹਦੇ ਵਿੱਚ ਕਿ ਆਪਾਂ ਦੱਸ ਰਹੇ ਹਾਂ ਕਿ ਜਿਸ ਤਰ੍ਹਾਂ ਆਪਾਂ ਹਰ ਫਾਰਮਾਂ ਦੇ ਵਿੱਚ ਵੱਛੀਆਂ ਪਾਲਦੇ ਹਾਂ। ਔਰ ਮੈਂ ਆਪਣੇ ਬਾਰੇ ਦੱਸ ਰਿਹਾ ਕਿ ਮੇਰੀ ਕੋਸ਼ਿਸ਼ ਹੁੰਦੀ ਹੈ ਹਰ ਸਾਲ ਮੈਂ ਇੱਕ ਦੋ ਬੁੱਲ ਪਾਲ ਦਾਂਗਾ ਨਾਲ, ਕਿਉਂਕਿ ਬੁੱਲ ਵੀ ਅੱਜ ਦੇ ਟਾਈਮ ਵੱਛੀ ਨਾਲੋਂ ਘੱਟ ਨਹੀਂ ਹੈਗੇ ਜੇ ਸੇਲ ਵੀ ਕਰਨੇ ਆ। ਔਰ ਬਾਕੀ ਜੇ ਆਪਣੇ ਫਾਰਮ ਦੇ ਵਿੱਚ ਆਪਾਂ ਕਈ ਵਾਰ ਕੋਈ ਗਾਵਾਂ ਕੰਸੀਵ ਨਹੀਂ ਕਰਦੀ, ਰਿਪੀਟ ਹੋ ਜਾਂਦੀ ਹੈ, ਉੱਥੇ ਆਪਾਂ ਨੂੰ ਇਹ ਬੁੱਲ ਜਿਹੜੇ ਬਹੁਤ ਵਧੀਆ ਰਿਜ਼ਲਟ ਦਿੰਦੇ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਰਿਹਾ, ਆਪਣਾ ਇਹ ਬੁੱਲ ਹੈ, ਇਹ ਖੀਰਾ ਬੁੱਲ ਹੈ, ਇਹਦੀ 18 ਕੁ ਮਹੀਨੇ ਉਮਰ ਹੈ। ਮੇਰਾ ਵੀਡੀਓ ਪਾਉਣ ਦਾ ਮਤਲਬ ਇਹ ਹੈ ਕਿ ਆਪਾਂ ਤੁਹਾਨੂੰ ਦਿਖਾਈਏ ਕਿਸ ਤਰ੍ਹਾਂ ਕਈ ਲੋਕ ਤਾਂ ਦੁੱਧ ਵਾਲੇ ਪਸ਼ੂ ਪਾਲਣ ਤੋਂ ਵੀ ਚੱਲਦੇ ਆ, ਪਰ ਮੇਰੀ ਇਹ ਕੋਸ਼ਿਸ਼ ਹੈ, ਸ਼ੌਂਕ ਵੀ ਹੈ, ਬਾਕੀ ਮੈਂ ਹਰ ਸਾਲ ਦੋ ਬੁੱਲ ਪਾਲ ਦਾਂਗਾ। ਤੁਸੀਂ ਇਹ ਦੇਖੋ, ਮੇਰਾ ਇਹ ਜਮਾਸਕਾ PDFA C Max ਜਮਾਸਕਾ ਦਾ ਜਿਹੜਾ ਬੁੱਲ ਹੈ, ਬਹੁਤ ਸ਼ਾਨਦਾਰ ਬੁੱਲ ਹੈ। ਇਹਦੀ ਮਦਰ ਦਾ ਦੁੱਧ ਵੀ ਬਹੁਤ ਵਧੀਆ ਰਿਹਾ ਆਪਣੇ ਕੋਲ, ਇਹਦੀ ਮਦਰ ਵੀ ਹੈਗੀ ਆ 50 ਲੀਟਰ ਦੇ ਕਰੀਬ। ਪਹਿਲਾਂ ਮੈਂ ਇਸ ਤੋਂ ਪਹਿਲਾਂ ਦੋ ਬੁੱਲ ਤਿਆਰ ਕਰਕੇ ਸੇਲ ਵੀ ਕਰਤੇ, ਕਿਉਂਕਿ ਜਿਵੇਂ ਜਿਵੇਂ ਆਪਣੇ ਫਾਰਮ ਦੇ ਵਿੱਚ ਸੁਧਾਰ ਹੋਈ ਜਾਂਦਾ ਗਾ ਬਰੀਡ ਦੇ ਵਿੱਚ, ਆਪਾਂ ਉੱਦਾਂ ਜਿਹੜਾ ਆਪਾਂ ਨੂੰ ਵਧੀਆ ਗਾਂ ਲੱਗਦੀ ਆ ਜਾਂ ਵਧੀਆ ਰਿਜ਼ਲਟ ਆਉਂਦਾ, ਆਪਾਂ ਉਹ ਬੁੱਲ ਕੋਸ਼ਿਸ਼ ਕਰਦੇ ਹਾਂ ਆਪਾਂ ਪਾਲ ਲੈਂਦੇ। ਇਸ ਤੋਂ ਅੱਗੇ ਵੀ ਆਪਾਂ PDFA ਦਾ ਇੱਕ ਬੁੱਲ ਤਿਆਰ ਕਰ ਰਹੇ ਹਾਂ ਬਮੀਰੋ ਦਾ, ਉਹਦੀ ਵੀਡੀਓ ਆਪਾਂ ਇੱਕ ਦਿਨ ਪਾਵਾਂਗੇ, ਉਹ ਛੋਟਾ ਗਾ ਹਜੇ। ਇਹ ਬੁੱਲ ਆਪਣਾ, ਇਹ 1.5 ਸਾਲ ਦਾ ਸੌਰੀ 18 ਮਹੀਨਿਆਂ ਦਾ ਬੁੱਲ ਹੈ, 1.5 ਸਾਲ ਦੇ ਕਰੀਬ ਹੀ ਬਣਦੀ ਆ ਏਜ, ਔਰ ਬਹੁਤ ਸ਼ਾਨਦਾਰ ਆ। ਤੁਸੀਂ ਦੇਖ ਸਕਦੇ ਹੋ ਇਹਦੀ ਗਰੋਥ, ਸਾਰਾ ਓਵਰਆਲ ਲੈਗ ਸਕੋਰ, ਬਹੁਤ ਸ਼ਾਨਦਾਰ ਬੁੱਲ ਆ। ਔਰ ਇਹ ਆਪਾਂ ਨੂੰ ਰਿਜ਼ਲਟ ਵੀ ਦੇਣ ਲੱਗ ਗਿਆ। ਆਪਾਂ ਇਹ ਤੋਂ ਇੱਕ ਪਿੱਛੇ ਜਿਹੇ ਇੱਕ ਵੱਛੀ, ਕਿਉਂਕਿ ਹਾਈਟ ਥੋੜ੍ਹੀ ਜਿਹੀ ਛੋਟੀ ਆ, ਖੀਰਾ ਗਾ, ਆਪਾਂ ਇੱਕ ਵੱਛੀ ਇਹ ਤੋਂ ਆਪਾਂ ਜਿਹੜੀ ਹੈਗੀ ਆ ਕ੍ਰੋਸ ਕਰਾਈ ਆ, ਔਰ ਰਿਜ਼ਲਟ ਸ਼ਾਨਦਾਰ ਹੀ ਰਹਿਣਗੇ, ਕਿਉਂਕਿ ਇਹ ਆਪ ਬਹੁਤ ਵਧੀਆ ਕੁਆਲਿਟੀ ਦਾ ਬੁੱਲ ਹੈ। ਤਾਂ ਮੇਰਾ ਇਹ ਦਿਖਾਉਣ ਦਾ ਮਤਲਬ ਇਹੀ ਹੈ ਵੀ ਆਪਾਂ ਨੂੰ ਫਾਰਮਰਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਆਪਾਂ ਨੂੰ ਆਪਣੇ ਫਾਰਮ ਦੇ ਉੱਪਰ, ਖਾਸ ਕਰਕੇ ਫਾਰਮਾਂ ਦੇ ਉੱਪਰ ਇੱਕ ਬੁੱਲ ਆਪਾਂ ਨੂੰ ਪਾਲਣਾ ਚਾਹੀਦਾ ਗਾ। ਤਾਂ ਤੁਸੀਂ ਦੇਖ ਸਕਦੇ ਹੋ ਇਹ ਆਪਣਾ ਬੁੱਲ ਹੈ। ਬਾਕੀ ਇਹ ਆਪਣੀਆਂ ਹੀਫਰਸ ਨੇ, ਇਹਨਾਂ ਦੇ ਨਾਲ ਦੇ ਹੀ ਹੈ, ਇਸੇ ਬੈਚ ਦੇ ਹੀ ਇਹ ਬੁੱਲ ਹੈ। ਇਹਨਾਂ ਦੀ ਆਪਾਂ ਹੁਣ AI ਕਰਨੀ ਆ। ਕੁਛ 2-3 ਮਹੀਨੇ ਸ਼ਾਇਦ ਛੋਟੀਆਂ ਨੇ ਇਹਨਾਂ ਤੋਂ। ਇਸ ਤੋਂ ਇਹ 8ਵੇਂ ਮਹੀਨੇ 'ਚ ਪੈਦਾ ਹੋਇਆ ਸੀ ਪਿਛਲੇ ਸਾਲ 24 ਦੇ ਵਿੱਚ। ਇਹ ਉਸ ਤੋਂ ਬਾਅਦ 11ਵੇਂ 12ਵੇਂ ਮਹੀਨੇ ਵਾਲੀਆਂ ਹੀਫਰਸ ਨੇ।
ਤਾਂ ਮੇਰੀ ਕਹਿਣ ਦਾ ਮਤਲਬ ਵੀ ਆਪਾਂ ਨੂੰ ਬੁੱਲ ਪਾਲਣਾ ਚਾਹੀਦਾ ਗਾ ਫਾਰਮ ਦੇ ਉੱਪਰ। ਇਹ ਵੱਛੀਆਂ ਨੂੰ ਜੇ ਆਪਾਂ ਵੇਚਣਾ ਵੀ ਹੈ, ਵੱਛੀਆਂ ਨੂੰ ਘੱਟ ਨਹੀਂ ਇਹ ਵਿਕਦਾ, ਵਧੀਆ ਪੈਸੇ ਵਟਾਉਂਦੇ ਆ। ਮੈਂ ਦੋ ਬੁੱਲ ਤਿਆਰ ਕੀਤੇ, ਇਹ ਤੋਂ ਪਹਿਲਾਂ ਵੇਚੇ ਆ। ਤਾਂ ਆਪਾਂ ਤੋਂ ਜਿਹੜੇ ਸੀਮਨ ਬੈਂਕ ਵਾਲੇ ਲੈ ਜਾਂਦੇ ਆ, ਤੁਸੀਂ ਦੇਖ ਸਕਦੇ ਹੋ। ਤਾਂ ਸਾਰਿਆਂ ਨੂੰ ਇੱਦਾਂ ਆਪਣੇ ਫਾਰਮ ਦੇ ਉੱਪਰ ਬੁੱਲ ਪਾਲਣੇ ਚਾਹੀਦੇ। ਬਾਕੀ ਹਰੇਕ ਬੰਦੇ ਦਾ ਆਪਦਾ ਆਪਦਾ ਸ਼ੌਂਕ ਹੈ, ਮੈਂ ਤਾਂ ਪਾਲਦਾ ਗਾ, ਜੋ ਆਪਣੇ ਬਾਰੇ ਮੈਂ ਦੱਸ ਰਿਹਾ ਗਾ। ਤਾਂ ਇਹ ਆਪਣੀ ਅੱਜ ਦੀ ਵੀਡੀਓ ਸੀ। ਅੱਗੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਹੋਰ ਨਵਾਂ ਟੌਪਿਕ ਲੈ ਕੇ ਆਵਾਂਗੇ। ਬਾਕੀ ਤੁਸੀਂ ਦੇਖ ਸਕਦੇ ਹੋ ਆਪਣੇ ਫਾਰਮ ਦੇ ਵਿੱਚ ਮਾਰਨਿੰਗ ਦਾ ਟਾਈਮ, PMR ਆਪਾਂ ਹੁਣੇ ਕੰਪਲੀਟ ਕੀਤਾ ਗਾ। ਧੰਨਵਾਦ ਜੀ।